ਮੱਧ ਪ੍ਰਦੇਸ਼ ਤੇ ਰਾਜਸਥਾਨ ਦਾ ਬਾਰਡਰ ਹੈ, ਮੱਧ ਪ੍ਰਦੇਸ਼ 'ਚ ਐਂਟਰੀ ਕਰਦੇ ਆ ਤੇ ਉਹਦੇ ਨਾਲ ਇੱਕ ਕਬੀਲਾ ਹੀ ਇਹੋ ਜਿਹਾ ਜਿਹੜਾ ਪੂਰੇ ਪਿਸਟਲਸ ਬਣਾਉਂਦਾ, ਟੌਪ ਦੀਆਂ ਪਿਸਟਲਸ ਆ, ਗਲੋਕ ਜਿਹਨੂੰ ਕਹਿੰਦੇ ਆ, ਉਹ ਚਾਈਨੀਜ਼ ਪਿਸਟਲ ਵਰਗੀਆਂ, ਉੱਥੋਂ ਬੜੀ ਈਜ਼ੀਲੀ ਅਵੇਲੇਬਲ ਹੈ, ਜਿੰਨੀ ਮਰਜ਼ੀ ਲੈ ਆਓ।
ਹੂੰ।
ਉਹ ਆਟੋਮੈਟਿਕ ਪਿਸਟਲਸ ਬੜੀਆਂ ਟੌਪ ਦੀਆਂ ਪਿਸਟਲਸ ਹੈਗੀਆਂ।
ਤੇ ਇਹ ਸਾਰੀਆਂ ਇਲੀਗਲਸ ਹੁੰਦੀਆਂ ਨੇ?
ਇਲੀਗਲ ਆ ਉੱਥੇ ਤਾਂ, ਮਤਲਬ ਜਿਹੜਾ ਮੱਧ ਪ੍ਰਦੇਸ਼ ਦੇ ਵਿੱਚ ਇੱਕ ਕੁਨਬਾ ਹੀ ਪੂਰਾ ਬਣਾਉਂਦਾ ਔਰ ਉਹ ਬਣਾਉਂਦੇ ਨੇ, ਵੇਚਦੇ ਨੇ, ਇੱਥੋਂ ਪਿਸਟਲਸ ਲੈ ਆਉਂਦੇ ਨੇ ਗੈਂਗਸਟਰਸ, ਉਹ ਵਿਕਦੀਆਂ ਪਈਆਂ ਆਰਾਮ ਨਾਲ।
ਤੇ ਉਹਦੇ ਤੇ ਪ੍ਰਸ਼ਾਸਨ ਦਾ ਕੋਈ ਤੁਹਾਨੂੰ ਲੱਗਦਾ ਵੀ ਹੱਥ ਹੈ ਨਹੀਂ, ਕੋਈ ਜ਼ੋਰ ਨਹੀਂ ਹੈਗਾ ਉਸ ਜਗ੍ਹਾ ਤੇ?
6 ਰਾਉਂਡ। ਨਹੀਂ, ਪਤਾ ਬਾਈ ਜੀ ਕੀ ਹੁੰਦਾ, ਦੇਖੋ ਤੁਸੀਂ ਪ੍ਰਸ਼ਾਸਨ ਤਾਂ ਫਿਰ ਹੁਣ ਆਪਾਂ ਅਮਰੀਕਾ 'ਚ ਚੱਲ ਜਾਈਏ, ਸ਼ਿਕਾਗੋ 'ਚ ਕਿੰਨਾ ਕ੍ਰਾਈਮ ਆ, ਪ੍ਰਸ਼ਾਸਨ ਕੀ ਕਰ ਲੂਗਾ? ਪ੍ਰਸ਼ਾਸਨ ਕੁਛ ਨਹੀਂ ਕਰ ਸਕਦਾ। ਹਥਿਆਰ ਜਿਹੜੇ ਆ, ਪਹਿਲਾਂ ਯੂਪੀ 'ਚ ਬਾਹਲਾ ਬਣਦਾ ਸੀ, ਫਿਰ ਬਿਹਾਰ 'ਚ ਬਣਦਾ ਰਿਹਾ, ਹੁਣ ਇਹ ਮੱਧ ਪ੍ਰਦੇਸ਼ 'ਚ ਟਰਾਂਸਫਰ ਹੋ ਗਿਆ।
ਜੀ।
ਜਿਨ੍ਹਾਂ ਨੇ ਇਲੀਗਲ ਕੰਮ ਕਰਨਾ ਉਹਨਾਂ ਨੇ ਤਾਂ ਕਰੀ ਜਾਣਾ, ਉਹਨਾਂ ਦਾ ਤਾਂ ਧੰਦਾ, ਉਹਨਾਂ ਨੇ ਤਾਂ ਪੈਸਾ ਕਮਾਉਣਾ। ਉਹ ਕਿਤੇ ਨਾ ਕਿਤੇ ਹੁਣ ਮੂੰਹ ਨੂੰ ਲੱਗਾ ਹੁੰਦਾ ਕਿ ਠੀਕ ਹੈ, ਮੈਂ ਹਥਿਆਰ ਬਣਾਉਣੇ ਆ, ਵੇਚਣੇ ਆ, ਔਰ ਉਹ ਚੱਲਦਾ ਪਿਆ, ਕਿਉਂਕਿ ਇੰਡੀਆ ਦੀ ਆਬਾਦੀ ਬਹੁਤ ਹੈ, ਇੱਥੇ ਬੇਰੁਜ਼ਗਾਰੀ ਬਹੁਤ ਹੈ, ਆਬਾਦੀ ਬਹੁਤ ਹੈ, ਕੰਮ ਕੀ ਕਰਨ, ਧੰਦਾ ਹੈ ਨਹੀਂ ਕੋਈ। ਯੂਪੀ ਬਿਹਾਰ 'ਚ ਜਾ ਕੇ ਦੇਖੋ, ਕਲਕੱਤਾ, ਅਸਾਮ ਦੇਖੋ, ਕਿੰਨੀ ਜਨਤਾ ਬੇਰੁਜ਼ਗਾਰ ਬੈਠੀ ਹੋਈ ਹੈ। 140 ਕਰੋੜ ਦੀ ਆਬਾਦੀ ਨੂੰ ਸੰਭਾਲਣਾ ਕੋਈ ਸੌਖਾ ਨਹੀਂ ਹੁੰਦਾ। ਗੱਲ ਇਹ ਹੈ ਕਿ ਜਦੋਂ ਤੱਕ ਦੇਸ਼ ਪੂਰੀ ਤਰੱਕੀ ਨਹੀਂ ਕਰਦਾ, ਇੱਦਾਂ ਦੇ ਕ੍ਰਿਮੀਨਲਸ ਰੁਕ ਨਹੀਂ ਸਕਦੇ। ਦੂਜਾ ਇੱਕ ਖਾਸ ਕਰਕੇ ਮੈਂ ਜਿਹੜਾ ਕੁਛ ਦੌਰ 'ਚ ਦੇਖਿਆ, ਗਲੈਮਰ ਬਹੁਤ ਆਇਆ, ਮਤਲਬ ਲਾਰੈਂਸ ਬਿਸ਼ਨੋਈ ਦਾ ਜਾਂ ਹੋਰ ਜਿਹੜੇ ਗੈਂਗਸਟਰਸ ਹੈ, ਦਿਲਪ੍ਰੀਤ ਬਾਬਾ ਵਾ, ਗੋਲਡੀ ਬਰਾੜ ਹੈ, ਇੱਕ ਗਲੈਮਰ ਬਹੁਤ ਆਇਆ, ਹਥਿਆਰਾਂ ਨਾਲ ਫੋਟੋਆਂ, ਚੰਗੇ ਕੱਪੜੇ, ਮਹਿੰਗੀਆਂ ਐਨਕਾਂ।
ਹੂੰ। ਹੂੰ।
ਹੁਣ ਜਦੋਂ ਲਾਰੈਂਸ ਦੀਆਂ ਫੋਟੋਆਂ ਆਉਂਦੀਆਂ, ਮਹਿੰਗੇ ਬੂਟ, ਮਹਿੰਗੀਆਂ ਟੀ-ਸ਼ਰਟਾਂ, ਅਤੇ ਜਿਹੜਾ ਇਹ ਉਹੀ ਨਾ ਫਿਰ ਨੌਜਵਾਨ ਪਿੱਛੇ ਭਟਕਦਾ ਵੀ ਮੇਰੇ ਕੋਲ ਵੀ ਮਹਿੰਗੀ ਗੱਡੀ ਹੋਣੀ ਚਾਹੀਦੀ ਹੈ, ਮੇਰੇ ਕੋਲ ਵੀ, ਮੈਂ ਵੀ 10,000 ਵਾਲੀ ਟੀ-ਸ਼ਰਟ ਪਾਵਾਂ, ਮੈਂ ਵੀ 20,000 ਵਾਲੇ ਸ਼ੂਜ਼ ਪਾਵਾਂ, ਫਿਰ ਉਸ ਕ੍ਰਾਈਮ ਦੀ ਦੁਨੀਆ ਵੱਲ ਵੱਧਦੇ ਆ।
ਇਹ ਆਉਂਦੇ ਕਿੱਥੋਂ ਆ ਜੀ ਇਹ? ਹੂੰ। ਹੂੰ।
ਔਰ ਕਿਉਂਕਿ ਪੰਜਾਬ ਦੇ ਵਿੱਚੋਂ ਰੰਗਦਾਰੀ, ਫਿਰੌਤੀ, ਇਹ ਧੰਦਾ ਪਿਛਲੇ ਕੁਛ ਸਮੇਂ 'ਚ ਬਹੁਤ ਵਧਿਆ, ਪਿਛਲੇ ਕੁਛ ਸਾਲਾਂ 'ਚ ਬਹੁਤ ਵਧਿਆ ਔਰ ਇਹ ਟਾਰਗੇਟਿਡ ਹੋਇਆ, ਇੱਕ ਇੰਡਸਟਰੀ ਬਣ ਚੁੱਕੀ ਹੋਈ ਹੈ ਇੱਥੇ ਵੀ, ਜਿਹੜੀ ਐਕਸਟੋਰਸ਼ਨ ਆਫ ਮਨੀ ਜਿਹਨੂੰ ਆਪਾਂ ਕਹਿੰਦੇ ਹਾਂ, ਰੰਗਦਾਰੀ ਹੈ, ਇਹ ਇੱਥੇ ਇੰਡਸਟਰੀ ਬਣ ਚੁੱਕੀ ਹੈ।
ਹੂੰ। ਜੀ।
ਤੁਹਾਡੇ ਸਾਹਮਣੇ ਆ ਹੁਣ ਰੰਗਦਾਰੀ ਲਈ ਗੋਲੀਆਂ ਚਲਾ ਕੇ ਗਏ ਤੁਹਾਡੇ ਸਾਹਮਣੇ 2 ਦਿਨ ਪਹਿਲਾਂ, ਉਸ ਤੋਂ ਪਹਿਲਾਂ ਵੀ ਚੱਲੀਆਂ। ਇਹ ਚੱਲਦਾ ਰਹਿੰਦਾ ਕ੍ਰਾਈਮ ਜਿਹੜਾ ਵਾ ਪੰਜਾਬ ਦੇ ਵਿੱਚ ਐਕਸਟੋਰਸ਼ਨ ਆਫ ਮਨੀ ਦਾ ਵੱਧ ਗਿਆ ਹੋਇਆ, ਖਾਸ ਕਰਕੇ ਜਦੋਂ ਅਨਇੰਪਲੋਇਡ ਜਿਹੜਾ ਯੂਥ ਹੈ, ਜਿਹਦੇ ਕੋਲ ਕੋਈ ਕਾਰੋਬਾਰ ਨਹੀਂ ਹੈ, ਰੋਜ਼ਗਾਰ ਨਹੀਂ ਹੈ।
ਹੂੰ।
ਹੁਣ ਪੰਜਾਬ ਦੇ ਵਿੱਚੋਂ ਦੇਖੋ ਹੈ ਕੀ ਹੈ, ਪੰਜਾਬ 'ਚ ਖੇਤੀਬਾੜੀ ਦਾ ਧੰਦਾ, 85% ਕਿਸਾਨ ਤਾਂ 5 ਏਕੜ ਤੋਂ ਥੱਲੇ ਵਾਲੇ ਆ।
ਹੂੰ।
ਤੁਸੀਂ ਮੇਰੀ ਗੱਲ ਸਮਝ ਗਏ ਨਾ? 85 ਏਕੜ ਤੋਂ 85% ਕਿਸਾਨ 5 ਏਕੜ ਤੋਂ ਥੱਲੇ ਵਾਲੇ। ਹੁਣ ਤੁਸੀਂ ਵੀ ਜ਼ਮੀਂਦਾਰ ਹੋ, ਮੈਂ ਵੀ ਜ਼ਮੀਂਦਾਰ ਹਾਂ, 5 ਏਕੜ ਦੇ ਵਿੱਚ ਕਿਹੜਾ ਰੋਟੀ ਖਾ ਲੂਗਾ, ਮੈਨੂੰ ਦੱਸੋ।
ਹੂੰ।
5 ਏਕੜ ਦੇ ਵਿੱਚ ਤਾਂ ਤੁਸੀਂ ਆਪਣੇ ਖਰਚੇ ਮਸੀਂ ਘਰਾਂ ਦੇ ਪੂਰੇ ਰੋਟੀ ਖਾ ਸਕਦੇ ਹੋ, ਤੁਸੀਂ ਕੋਈ ਉਹਦੇ 'ਚ ਮਹਿੰਗਾ ਖਰਚਾ ਨਹੀਂ ਕਰ ਸਕਦੇ ਹੋ। ਜੇ ਕੋਈ ਤੋਂ ਵਿਆਹ ਆ ਗਿਆ ਘਰੇ ਕਿਸੇ ਦਾ, ਕੁੜੀ ਦਾ, ਮੁੰਡੇ ਦਾ, ਫਿਰ ਤੁਸੀਂ ਕਰਜ਼ਾਈ ਹੋ ਗਏ।
ਹੂੰ
ਅਤੇ ਹਾਲ ਇਹ ਹੈ ਕਿ ਜਿਹੜਾ ਤਾਜ਼ਾ ਡਾਟਾ ਆਇਆ ਬਈ 3 ਲੱਖ ਰੁਪਈਆ ਪਰ ਕਿਸਾਨ ਦੇ ਉੱਤੇ ਕਰਜ਼ਾ ਔਨ ਐਵਰੇਜ ਪੰਜਾਬ।
On average.
ਹਾਂ, ਅਤੇ ਤੁਸੀਂ ਇਹ ਦੱਸੋ ਕਿਵੇਂ ਸੂਬਾ ਸਰਵਾਈਵ ਕਰ ਜੂਗਾ? ਹਰ ਕਿਸਾਨ ਤਾਂ ਕਰਜ਼ੇ ਹੇਠਾਂ। ਅਤੇ ਪੰਜਾਬ 'ਚ ਕੋਈ ਗੂਗਲ ਵਾਂਗੂ ਸੋਫਟਵੇਅਰ ਇੰਡਸਟਰੀ ਤਾਂ ਹੈ ਨਹੀਂ ਗੁੜਗਾਵਾਂ ਦੀ, ਜਾਂ ਮੈਂ ਕਹਾਂ ਮਾਈਕਰੋਸਾਫਟ ਦਾ ਆਫਿਸ ਇੱਥੇ ਹੈ, ਗੂਗਲ ਦਾ ਆਫਿਸ ਇੱਥੇ ਹੈ, AMD ਦਾ ਆਫਿਸ ਇੱਥੇ ਹੈ, ਐਮਾਜ਼ੋਨ ਦਾ ਇੱਥੇ ਹੈ, ਸ਼ੋਪੀਫਾਈ ਦਾ ਇੱਥੇ। ਉਰੇ ਤਾਂ ਕੁਛ ਵੀ ਨਹੀਂ ਹੈਗਾ। ਇੱਥੇ ਤਾਂ ਮੋਹਾਲੀ ਤੱਕ ਜਿਹੜਾ ਏਅਰਪੋਰਟ ਹੈ, ਏਅਰਪੋਰਟ ਦੇ ਲਾਗੇ ਛਾਗੇ ਜ਼ਮੀਨਾਂ ਮਹਿੰਗੀਆਂ, ਉਸ ਤੋਂ ਅੱਗੇ ਤਾਂ ਸਭ ਖਾਲੀ ਹੈ। ਉਸ ਤੋਂ ਅੱਗੇ ਕਿੱਥੇ? ਜਾਂ ਲੁਧਿਆਣੇ ਦੀ ਇੰਡਸਟਰੀ ਹੈ, ਕੁਛ ਜਲੰਧਰ ਦੀ ਇੰਡਸਟਰੀ ਹੈ, ਉਹ ਵੀ ਹੁਣ ਜਾਈ ਜਾਂਦੀ ਹੈ ਹੌਲੀ ਹੌਲੀ, ਕਿਉਂਕਿ ਗੱਲ ਇਹ ਹੈ ਕਿ ਉਹ ਵੀ ਚਾਹੁੰਦੇ ਨੇ ਕਿ ਅਸੀਂ ਉਸ ਜਗ੍ਹਾ 'ਤੇ ਜਾਈਏ ਜਿੱਥੇ ਸੜਕਾਂ ਦਾ ਨੈਟਵਰਕ, ਜਿੱਥੇ ਵਿਕਸਿਤ ਸੂਬੇ ਹੋਣ, ਸਰਕਾਰ ਜ਼ਿਆਦਾ ਸਹੂਲਤਾਂ ਦੇਵੇ, ਉੱਧਰਲੇ ਪਾਸੇ ਜਾਈਏ। ਇਸੇ ਕਰਕੇ ਜਿਹੜੀ ਜਲੰਧਰ ਦੀ ਸਾਰੀ ਇੰਡਸਟਰੀ ਮੈਕਸੀਮਮ ਸਪੋਰਟਸ ਦੀ ਹੈ, ਉਹ ਮੇਰਠ ਸ਼ਿਫਟ ਕਰ ਗਈ। ਇੱਧਰੋਂ ਮੇਰਠ ਚਲੀ ਗਈ, ਕਿਉਂਕਿ ਜਿਹੜੀ ਹੁਣ ਲੱਕੜ ਆਉਂਦੀ ਸੀ ਕਸ਼ਮੀਰ ਤੋਂ, ਉਹ ਸਾਰੀ ਉੱਧਰ ਚਲੀ ਗਈ ਆਪਣੇ ਕਠੂਏ। ਉਹਨਾਂ ਨੇ ਲੱਕੜ ਦੇਣੀ ਪੰਜਾਬ ਨੂੰ ਬੰਦ ਕਰਤੀ।
ਹੂੰ
ਬੈਟ ਦੀ ਇੰਡਸਟਰੀ ਉੱਧਰ ਚਲੀ ਗਈ, ਹਾਕੀ ਦੀ ਉੱਧਰ ਚਲੀ ਗਈ, ਅਤੇ ਪੰਜਾਬ ਦੇ ਪੱਲੇ ਕੀ ਰਿਹਾ? ਉਹੀ ਸਾਈਕਲ ਵਾਲੇ ਆ, ਉਹ ਵੀ ਨਿਕਲੀ ਜਾ ਰਹੇ ਆ। ਹੁਣ ਆਪਾਂ ਬਾਹਰ ਨਿਕਲੀਏ, ਹੌਜ਼ਰੀ ਵਾਲੇ ਵੀ ਆ, ਬਾਹਰ ਨਿਕਲੀਏ। ਸੋ ਵਰਲਡ ਵਾਈਡ ਪੰਜਾਬ ਜਿਹੜਾ ਨਾ ਇੱਕ ਕੋਨੇ 'ਤੇ ਆ, ਅਤੇ ਉਹ ਵੀ ਡਿਸਟਰਬਡ ਸਟੇਟ ਆ, ਜਿੱਥੇ ਕੋਈ ਲਾਅ ਐਂਡ ਆਰਡਰ ਮੇਨਟੇਨਡ ਨਹੀਂ ਹੈਗਾ, ਸਰਹੱਦ ਦੇ ਉੱਤੇ ਅਸੀਂ ਬੈਠੇ ਹਾਂ।
ਹੂੰ
ਇਸ ਕਰਕੇ ਵਪਾਰੀ ਦਾ ਉੱਥੇ ਇਹ ਚਾਹੁੰਦਾ ਹੁੰਦਾ ਕਿ ਮੈਂ ਜਿੱਥੇ ਵੀ ਰਵਾਂ, ਉੱਥੇ ਮਾਹੌਲ ਸ਼ਾਂਤ ਹੋਵੇ ਅਤੇ ਇਨਵੈਸਟਮੈਂਟ ਚੰਗੀ ਆਵੇ।
ਹੂੰ ਜਿਵੇਂ ਤੁਸੀਂ ਐਕਸਟੋਰਸ਼ਨ ਮਨੀ ਦੀ ਗੱਲ ਕੀਤੀ ਹੈ, ਜੱਗੂ ਭਗਵਾਨਪੁਰੀ ਉੱਤੇ ਵੀ ਐਕਸਟੋਰਸ਼ਨ ਮਨੀ ਦੇ ਜਿਹੜੇ ਚਾਰਜੇਸ ਲੱਗੇ ਨੇ, ਕੀ ਇਹਦੇ ਵਿੱਚ ਇਹ ਮੰਨ ਸਕਦੇ ਆ, ਕਈਆਂ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਉਹਦੀ ਮਾਤਾ ਉਹਦੇ ਸਾਂਭਦੀ ਸੀ ਐਕਸਟੋਰਸ਼ਨ ਮਨੀ, ਕੀ ਇੱਦਾਂ ਸੀਗੀ ਗੱਲਬਾਤ ਕਿ ਜਾਂ ਕੋਈ ਹੋਰ ਸਾਂਭਦਾ ਸੀਗਾ?
ਨਹੀਂ, ਇਹ ਗੱਲ ਹਜੇ ਸਾਹਮਣੇ ਨਹੀਂ ਆਈ।
ਹੂੰ
ਇਹ ਗੱਲ ਬਿਲਕੁਲ ਸਾਹਮਣੇ ਨਹੀਂ ਆਈ ਕਿ ਉਹਦੇ ਮਦਰ ਕੋਈ ਐਕਸਟੋਰਸ਼ਨ ਆਫ ਮਨੀ ਦਾ ਧੰਦਾ ਕਰਦੇ ਸੀ ਜਾਂ ਸੰਭਾਲਦੇ ਸੀ ਜਾਂ ਲੋਕਾਂ ਕੋਲ ਲੈਂਦੇ ਸੀ।
ਹੂੰ
ਦੇਖੋ, ਪੰਜਾਬ ਦੀ ਪੁਲਿਸ ਬੜੀ ਤਾਕਤਵਰ ਹੈ। ਤੁਸੀਂ ਕੀ ਸਮਝਦੇ ਹੋ, ਇਹਨਾਂ ਨੂੰ ਪਤਾ ਨਹੀਂ ਹੋਏਗਾ? ਅਗਰ ਕੋਈ ਕਿਸੇ ਕੋਲ ਪੈਸੇ ਰਿਸੀਵ ਕਰੇਗਾ, ਇੱਕ ਮਿੰਟ 'ਚ ਪੁਲਿਸ ਨੂੰ ਪਤਾ ਲੱਗ ਜਾਂਦਾ।
ਹੂੰ
ਦੱਸਣ ਵਾਲੇ ਨਾਲ ਦੀ ਨਾਲ ਦੱਸ ਕੇ ਆਉਂਦੇ ਆ ਕਿ ਆਹ ਪੈਸੇ ਦੇਣ ਆਇਆ ਸੀ ਬੰਦਾ, ਆਹ ਦੇ ਕੇ ਗਿਆ ਵਾ, ਆਹ ਹਾਲਾਤ ਹੈ। ਅਤੇ ਉਹਦੇ ਵਿਚਕਾਰ ਇਹੀ ਗੱਲਾਂ ਜਿਹੜੀਆਂ ਉਹ ਚੱਲਦੀਆਂ ਹੈਗੀਆਂ ਕਿ ਬਈ ਜਿਹੜਾ ਪੰਜਾਬ ਦੇ ਵਿੱਚ ਪੈਸਾ ਹੈਗਾ ਨਾ, ਜਿਹੜਾ ਫਰੌਤੀਆਂ ਦਾ ਪੈਸਾ ਹੈਗਾ, ਇਹ ਬਾਹਰ ਜਾ ਰਿਹਾ, ਉਰੇ ਨਹੀਂ ਕਿਤੇ ਕੋਈ ਰਿਸੀਵਿੰਗ ਹੋ ਰਹੀ, ਉਹ ਸਭ ਬਾਹਰ ਜਾ ਰਿਹਾ।
ਕੋਈ ਇੱਥੇ ਰਿਸੀਵ ਨਹੀਂ ਕਰਦਾ।
ਤੁਸੀਂ ਮਤਲਬ ਕਿਤੇ ਭੇਜ ਦਿੰਦੇ ਨਾ, ਜਿਵੇਂ ਹੁਣ ਦੇਖੋ ਹਰਿਆਣੇ ਵਾਲੇ ਬੰਦੇ ਕਰ ਜਾਂਦੇ ਆ ਕੇ, ਹੁਣ ਕਪੂਰਥਲੇ ਗੋਲੀਆਂ ਚਲਾ ਕੇ ਗਏ ਦੁਕਾਨ ਦੇ ਉੱਤੇ ਮੋਬਾਈਲ ਦੀਆਂ, ਹਰਿਆਣੇ ਤੋਂ ਆਏ ਹੋਏ ਸੀ ਬੰਦੇ।
ਆਸਟ੍ਰੇਲੀਆ ਜਿਵੇਂ ਕਿਹਾ ਜਾਂਦਾ ਵੀ ਆਸਟ੍ਰੇਲੀਆ ਜ਼ਿਆਦਾਤਰ ਕਰਦੇ। ਹੂੰ ਹੂੰ
ਅਤੇ ਇੱਦਾਂ ਸਾਰਾ ਜਿਹੜਾ ਨਾ ਨੈਟਵਰਕ ਸਟੇਟ ਤੋਂ ਆਊਟ ਜਾਂਦਾ। ਵਪਾਰੀ ਨੂੰ ਤਾਂ ਡਰਿਆ ਹੁੰਦਾ, ਵਪਾਰੀ ਨੇ ਕੀ ਗੱਲ ਕਰਨੀ ਕਿਸੇ ਨਾਲ। ਦੂਜੀ ਜਿਹੜੀ ਗੱਲ ਆ, ਉਹ ਮਦਰ ਹੈ ਨਹੀਂ ਸੀ ਇੰਨੇ ਇਨਵੋਲਵ, ਕਦੀ ਸੁਣਿਆ ਵੀ ਨਹੀਂ ਸੀਗਾ ਕਿ ਉਹ ਕਿਤੇ ਕ੍ਰਾਈਮ ਦੇ ਵਿੱਚ, ਐਕਸਟੋਰਸ਼ਨ ਆਫ ਮਨੀ 'ਚ ਕਿਤੇ ਉਹਨਾਂ ਦੀ ਭੂਮਿਕਾ ਰਹੀ ਹੋਵੇ ਜਾਂ ਕਦੀ ਉਹਨਾਂ ਨੂੰ ਗੱਲ ਕਿਸੇ ਨੇ ਐਲੀਗੇਸ਼ਨ ਵੀ ਲਗਾਇਆ ਹੋਵੇ।
ਹੂੰ ਜੱਗੂ ਭਗਵਾਨਪੁਰੀਆ ਅਮੀਰ ਕਿੱਦਾਂ ਬਣਿਆ? ਕਹਿੰਦੇ ਵੀ ਜੱਗੂ ਭਗਵਾਨਪੁਰੀਆ ਉਹ ਗੈਂਗਸਟਰ ਆ ਜਿਹੜਾ ਬਾਕੀ ਗੈਂਗਸਟਰਸ ਦੇ ਨਾਲੋਂ ਅਮੀਰ ਹੈ।
ਦੇਖੋ, ਗੱਲ ਪਤਾ ਕਿ ਇੱਕ ਤਾਂ ਜੱਗੂ ਭਗਵਾਨਪੁਰੀਆ ਦੀ ਜਿਹੜੀ ਕਬੱਡੀ 'ਚ ਐਂਟਰੀ ਹੋਈ ਨਾ,
ਹੂੰ
ਉਹਦੇ ਕਰਕੇ ਜੱਗੂ ਭਗਵਾਨਪੁਰੀਆ ਦਾ ਸਿੱਕਾ ਬਹੁਤ ਚੱਲਿਆ, ਕਿਉਂਕਿ ਪਲੇਅਰ ਕਬੱਡੀ ਲੀਗ ਹੁੰਦੀ ਹੈ, ਪੈਸਾ ਬਹੁਤ ਹੁੰਦਾ NRIs ਦਾ ਇਨਵੋਲਵ, ਸਾਰਾ ਪੈਸਾ ਬਾਹਰਲੇ ਮੁਲਕਾਂ ਦਾ ਲੱਗਦਾ ਉਹਦੇ ਵਿੱਚ, ਔਰ ਕਬੱਡੀ ਦੇ ਦੀਵਾਨੇ ਜਿਹੜੇ ਆ ਵਿਦੇਸ਼ਾਂ ਦੇ ਵਿੱਚ ਬਹੁਤ ਹੈਗੇ ਆ।
ਹੂੰ ਹੂੰ ਹੂੰ
ਇਹਦੇ ਬ੍ਰਦਰ ਨੇ ਆਪਣੇ ਕਬੱਡੀ ਲੀਗਸ ਜਿਹੜੀਆਂ ਬਣਾਈਆਂ ਨਾ, ਉਹ ਕਬੱਡੀ ਲੀਗਸ ਨੂੰ ਪੂਰਾ ਚੱਕ ਕੇ ਉੱਪਰ ਰੱਖਿਆ, ਦੂਜੇ ਪਾਸੇ ਕਿਸੇ ਨੂੰ ਖੇਡਣ ਨਹੀਂ ਦਿੰਦੇ ਸੀ, ਥ੍ਰੈਟ ਵੀ ਕਰ ਦਿੰਦੇ ਸੀ ਵੀ ਤੂੰ ਉੱਧਰੋਂ ਨਾ ਖੇਡੀ, ਅਤੇ ਪਲੇਅਰ ਕੋਲ ਇੰਨੀ ਹਿੰਮਤ ਨਹੀਂ ਹੁੰਦੀ ਸੀ ਜੱਗੂ ਭਗਵਾਨਪੁਰੀਏ ਨੂੰ ਨਾ ਕਰ ਜਾਏ।
ਹੂੰ
ਆਖਰਕਾਰ ਪਰ ਆਪਣਾ ਵੀ ਦਹਿਸ਼ਤ ਹੁੰਦੀ ਹੈ, ਜੱਗੂ ਭਗਵਾਨਪੁਰੀਏ ਦਾ ਮੈਸੇਜ ਆ ਜਾਏ, ਫੋਨ ਆ, ਇਹਦੀ ਸ਼ਿਕਾਇਤ ਵੀ ਹੋਈ ਆ।
ਹੂੰ
ਇਹਦੀ ਸ਼ਿਕਾਇਤ ਮੇਰਾ ਖਿਆਲ 7-8 ਸਾਲ ਪਹਿਲਾਂ ਕਪੂਰਥਲੇ SSP ਨੂੰ ਵੀ ਹੋਈ, DGP ਨੂੰ ਵੀ ਹੋਈ ਸ਼ਿਕਾਇਤ ਕਿ ਜੱਗੂ ਭਗਵਾਨਪੁਰੀਆ ਕਬੱਡੀ 'ਚ ਦਖਲਅੰਦਾਜ਼ੀ ਕਰ ਰਿਹਾ, ਪਲੇਅਰਾਂ ਨੂੰ ਧਮਕਾ ਰਿਹਾ ਔਰ ਸਾਡੇ ਪਲੇਅਰ ਖੇਲਣ ਤੋਂ ਮਨਾ ਕਰਦੇ ਪਏ ਆ ਵੀ ਜੱਗੂ ਦਾ ਫੋਨ ਆਇਆ ਸੀ, ਤੁਹਾਡੇ ਲੀਗ ਤੋਂ ਨਹੀਂ ਖੇਲ ਸਕਦੇ।
ਹੂੰ ਹੂੰ
ਅੱਛਾ, ਫਿਰ ਉਹ ਜਿਹੜੀ ਲੀਗ ਤੋਂ ਖੇਲਣਗੇ ਉਹਨੇ ਹੀ ਜਿੱਤਣਾ, ਉੱਤੇ ਪੈਸਾ NRIs ਦਾ ਬੜਾ ਲੱਗਾ ਹੁੰਦਾ ਸੀਗਾ, ਤੇ ਪੈਸਾ ਆਉਣਾ ਹੀ ਆਉਣਾ, ਪੈਸਾ ਇਨਵੋਲਵ ਹੋਇਆ।
ਹੂੰ
ਇਸੇ ਕਰਕੇ ਸੰਦੀਪ ਨੰਗਲ ਅੰਬੀਆਂ ਦਾ ਮਰਡਰ ਹੋਇਆ, ਇਸੇ ਕਰਕੇ ਉਹਦਾ ਮਰਡਰ ਕੀਤਾ ਗਿਆ ਬੰਬੀਹਾ ਗਰੁੱਪ ਵੱਲੋਂ ਕਿ ਇਹ ਜੱਗੂ ਭਗਵਾਨਪੁਰੀ ਦੀ ਕਬੱਡੀ ਨੂੰ ਪ੍ਰਮੋਟ ਕਰ ਰਿਹਾ, ਔਰ ਉਹਦੇ 'ਚ ਕਬੱਡੀ ਪ੍ਰਮੋਟਰਾਂ ਦੇ ਨਾਮ ਵੀ ਆਏ ਕੈਨੇਡਾ ਦੇ, ਕੈਨੇਡਾ ਦੇ ਕਬੱਡੀ ਪ੍ਰਮੋਟਰਾਂ ਦੇ ਨਾਮ ਵੀ ਆਏ।
ਹੂੰ ਜੀ।
ਸੁਰਜਨ ਸਿੰਘ ਚੱਠਾ ਜਿਹੜਾ ਕਬੱਡੀ ਫੈਡਰੇਸ਼ਨ ਦਾ ਕੈਨੇਡਾ ਦਾ ਹੈਗਾ, ਅਰੈਸਟ ਵੀ ਹੋਇਆ ਉਸ ਕੇਸ ਦੇ ਵਿੱਚ, ਗ੍ਰਿਫਤਾਰ ਵੀ ਹੋਇਆ। ਉੱਥੋਂ ਸਨਾਵਟ ਢਿੱਲੋਂ ਕੈਨੇਡਾ ਤੋਂ ਉੱਤੇ ਵੀ ਪਰਚਾ ਦਰਜ ਹੋਇਆ ਕਬੱਡੀ ਵਾਲੇ ਦਾ। ਅਤੇ ਇਸ ਕਰਕੇ ਜਿਹੜੀ ਗੱਲ ਮੈਂ ਕਰਨਾ ਚਾਹੁੰਦਾ ਕਿ ਜਿੱਥੇ ਪੈਸਾ ਇਨਵੋਲਵ ਹੋਇਆ, ਉਹ ਪੈਸਾ ਜਿਹੜਾ ਵਾ ਇਸੇ ਚੀਜ਼ ਲਈ ਇਨਵੋਲਵ ਹੋਇਆ ਕਿ ਆਪਾਂ ਆਪਣੀ ਕਬੱਡੀ ਲੀਗ ਨੂੰ ਜਿਤਾਈਏ, ਕਬੱਡੀ ਲੀਗ ਨੂੰ ਉੱਤੇ ਲੈ ਕੇ ਜਾਈਏ।
ਸਰ, ਇਹ ਲੱਗਦਾ ਵੀ ਨੰਗਲ ਅੰਬੀਆਂ ਦੇ ਕਤਲ ਤੋਂ ਬਾਅਦ ਬਹੁਤ ਕੁਝ ਚੇਂਜ ਹੋਇਆ ਵੀ ਜਿਵੇਂ ਪਹਿਲਾਂ ਨੌਜਵਾਨ ਸੀਗੇ ਕਬੱਡੀ ਦੇ ਵਿੱਚ ਜ਼ਿਆਦਾ ਜਾਣਾ ਚਾਹੁੰਦੇ ਸੀਗੇ ਵੀ ਅਸੀਂ ਅਮੀਰ ਵੀ ਬਣ ਜਾਂਗੇ, ਸਾਡੇ ਕੋਲ ਥੋੜ੍ਹਾ ਬਹੁਤ ਪੈਸਾ ਵੀ ਆਊਗਾ ਅਤੇ ਸਾਡੀ ਸਿਹਤ ਵੀ ਠੀਕ ਰਹੂਗੀ, ਤਾਂ ਕਬੱਡੀ ਦੇ ਵਿੱਚ ਜਾਂਦੇ ਸੀ।
ਨਹੀਂ, ਇਕੱਲਾ ਕਬੱਡੀ ਦਾ ਨਹੀਂ ਹੋਇਆ ਯਾਰ, ਪੰਜਾਬ ਦੀ ਗਾਇਕੀ ਨੂੰ ਦੇਖ ਲਓ।
ਹੁਣ ਬਹੁਤ ਕੁਝ ਘੱਟ ਗਿਆ ਵਾ। ਹੂੰ
ਹੁਣ ਪਰਮੀਸ਼ ਵਰਮਾ ਦੇ ਗੋਲੀ ਮਾਰੀ, ਠੀਕ ਹੈ ਨਾ, ਐਕਸਟੋਰਸ਼ਨ ਆਫ ਮਨੀ ਲਈ ਸੀ, ਪਰਮੀਸ਼ ਵਰਮਾ ਠੰਡਾ ਹੋ ਗਿਆ।
ਹੂੰ
ਕਦੀ ਦੇਖਿਆ ਕਦੇ ਜ਼ਿਆਦਾ ਮਤਲਬ ਕਰ ਰਿਹਾ ਹੋਵੇ?
ਹੂੰ
AP Dhillon ਦੇ ਬਾਹਰ ਕੈਨੇਡਾ ਫਾਇਰਿੰਗ ਹੋਈ, ਗਿੱਪੀ ਗਰੇਵਾਲ ਦੇ ਫਾਇਰਿੰਗ ਹੋਈ, ਮਿਊਜ਼ਿਕ ਇੰਡਸਟਰੀ ਨੂੰ ਬੜਾ ਢਾਹਾ ਲੱਗਿਆ, ਮਿਊਜ਼ਿਕ ਇੰਡਸਟਰੀ 'ਚ ਬੜੀ ਦਹਿਸ਼ਤ ਪਈ ਇਸ ਚੀਜ਼ ਦੀ।
ਹੂੰ
ਉਹਨਾਂ ਨੂੰ ਐਕਸਟੋਰਸ਼ਨ ਆਫ ਮਨੀ ਉਹਨਾਂ ਤੋਂ ਵੀ ਸ਼ੁਰੂ ਹੋਈ।
ਹੂੰ।
ਕਰਨ ਔਜਲਾ ਤੁਹਾਡੇ ਸਾਹਮਣੇ ਕਿੰਨਾ ਰੌਲਾ ਪਿਆ, ਸਾਰਿਆਂ ਦਾ ਹੀ ਰੌਲਾ ਪਿਆ, ਮਿਊਜ਼ਿਕ ਇੰਡਸਟਰੀ ਦਾ ਬਹੁਤ ਰੌਲਾ ਪਿਆ। ਔਰ ਮਿਊਜ਼ਿਕ ਇੰਡਸਟਰੀ ਹੀ ਜਿਹੜੀ ਆ ਕੈਨੇਡਾ ਤੱਕ ਜੇ ਉਹਨਾਂ ਦੇ ਘਰਾਂ 'ਤੇ ਫਾਇਰਿੰਗ ਹੋ।